ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਜਸਥਾਨ ਦੀ ਸਾਰੀ ਸਿੱਖ ਜਥੇਬੰਦੀਆਂ ਐਸਪੀ ਹਨੂਮਾਨਗੜ੍ਹ ਕੋਲ ਪਹੁੰਚੀਆਂ। ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਵਾਰ-ਵਾਰ ਸਿੱਖ ਜਥੇਬੰਦੀਆਂ ਦੇ ਜਿਹੜੇ ਆਗੂ ਹੈ, ਉਹਨਾਂ ਨੂੰ ਝੂਠੇ ਕੇਸਾਂ ਫਸਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਤਾਂ ਕਿ ਜਿਹੜੇ ਆਗੂ ਹੈ ਇਹ ਸਰਕਾਰ ਦੀ ਬਦਨੀਤੀਆਂ ਦੇ ਖਿਲਾਫ ਤੇ ਫਿਰਕਾ ਪ੍ਰਸਤ ਤਾਕਤਾਂ ਦੇ ਖਿਲਾਫ ਨਾ ਬੋਲ ਸਕਣ। ਪਹਿਲਾਂ ਮੇਰੇ ਤੇ ਕੇਸ ਪਾਏ ਇਹਨਾਂ ਨੇ, ਮੁੜ ਕੇ ਬਾਬਾ ਗਗਨਦੀਪ ਸਿੰਘ ਤੇ, ਫਿਰ ਬਾਬਾ ਹਰਪ੍ਰੀਤ ਸਿੰਘ ਧੋਲੀਪਾਲ ਤੇ, ਹੁਣ ਵੀ nirmal singh kharlian ਤੇ। nirmal singh kharlian ਉਹ ਸ਼ਖਸੀਅਤ ਹੈ ਜਦੋਂ surajmuni sadh ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ 'ਚ ਸੂਏ ਮਾਰ ਕੇ ਬੇਅਦਬੀ ਕੀਤੀ ਸੀਗੀ, ਉਸ ਦੁਸ਼ਟ ਨੂੰ ਉਹਦੇ ਡੇਰੇ ਵੱਢ ਕੇ ਸੋਧਿਆ ਸੀਗਾ ਤੇ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਹੈ। ਹੁਣ ਜਿਹੜੇ ਏਜੰਸੀਆਂ ਦੀ ਸ਼ਹਿ ਤੇ ਪੁਲਿਸ ਨਿਸ਼ਾਨਾ ਬਣਾ ਰਹੀ ਹੈ nirmal singh kharlian ਨੂੰ। ਇੱਕ ਜ਼ਮੀਨ ਦਾ ਵਿਵਾਦ ਹੈ, ਕੋਰਟ ਦੇ ਆਦੇਸ਼ ਜਿਹੜੇ nirmal singh kharlian ਕੋਲ ਹੈ, ਕੋਰਟ ਦੇ ਆਦੇਸ਼ ਤੋਂ ਉੱਪਰ ਜਾ ਕੇ ਇੱਕ ਫਰਜ਼ੀ ਐਸਸੀ ਐਸਟੀ ਐਕਟ ਦਾ ਕੇਸ ਬਣਾਇਆ ਗਿਆ ਤੇ ਪੁਲਿਸ ਨੇ ਪੈਸੇ ਖਾ ਕੇ ਉਸ ਕੇਸ 'ਚ ਨਿਰਮਲ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਉਹਦੀ ਲੋਕੇਸ਼ਨ ਉੱਥੋਂ ਦੀ ਦੋ ਸੌ ਕਿਲੋਮੀਟਰ ਦੂਰ ਸੀਗੀ ਤੇ ਪੁਲਿਸ ਅਧਿਕਾਰੀ ਦੀ ਸ਼ਬਦਾਵਲੀ ਬੜੀ ਨਿੰਦਣਯੋਗ ਹੈ, ਸਿੱਖਾਂ ਪ੍ਰਤੀ ਬੜੀ ਉਹ ਭੱਦੀ ਭਾਸ਼ਾ ਵਰਤ ਰਹੀ ਹੈ। ਅੱਜ ਅਸੀਂ ਆ ਕੇ ਐਸਪੀ ਨੂੰ ਦੱਸਤਾ ਵੀ ਸਾਨੂੰ ਸਾਰਾ ਮਨਜ਼ੂਰ ਹੈ, ਜੇ ਕਿਸੇ ਅਧਿਕਾਰੀ ਨੇ ਸਿੱਖਾਂ ਪ੍ਰਤੀ ਭੱਦੀ ਭਾਸ਼ਾ ਵਰਤੀ ਉਹਦੇ ਨਤੀਜੇ ਮਾੜੇ ਨਿਕਲਣਗੇ, ਸਾਨੂੰ ਮੁੜ ਕੇ ਸੜਕਾਂ ਤੇ ਆਉਣਾ ਪਿਆ, ਅਸੀਂ ਆਵਾਂਗੇ, ਪਰ ਅਸੀਂ ਕਿਸੇ ਸਿੱਖ ਦਾ ਨੁਕਸਾਨ ਨਹੀਂ ਹੋਣ ਦਾਂਗੇ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਹਰ ਧਰਮ ਦਾ ਜਿੱਥੇ ਜ਼ੁਲਮ ਹੋਵੇ, ਕਿਸੇ ਧਰਮ ਦਾ ਹੋਵੇ, ਉਹਦਾ ਸਾਥ ਦਈਏ, ਪਰ ਉਹਦੇ ਬਾਵਜੂਦ ਜੇ ਸਿੱਖਾਂ ਨੂੰ ਹੀ ਨਿਸ਼ਾਨਾ ਬਣਾਉਣ, ਸਿੱਖਾਂ ਵਿੱਚੋਂ ਹੀ ਉਹ ਸਿਰਕੱਢ ਆਗੂ ਜਿਨ੍ਹਾਂ ਨੇ ਹਮੇਸ਼ਾ ਕੌਮ ਦੀ ਗੱਲ ਕੀਤੀ ਹੈ, ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਨਤੀਜੇ ਮਾੜੇ ਨਿਕਲਣਗੇ। ਅੱਜ ਅਸੀਂ ਬੇਨਤੀ ਕੀਤੀ ਐਸਪੀ ਸਾਹਿਬ ਨੂੰ ਵੀ ਡੀਐਸਪੀ ਜਾਂਚ ਲੈ ਕੇ ਕਿਸੇ ਮਰਜ਼ੀ ਇਮਾਨਦਾਰ ਅਧਿਕਾਰੀ ਜਾਂਚ ਕਰਾਈ ਜਾਵੇ। ਜੇ ਧੱਕਾ ਕੀਤਾ, ਜੇ ਝੂਠਾ ਕੇਸ ਪਾ ਗ੍ਰਿਫਤਾਰੀ ਕੀਤੀ, ਫਿਰ ਜੋ ਵੀ ਨਤੀਜਾ ਹੋਊਗਾ ਉਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਭੁਗਤਣਾ ਪਊਗਾ। ਸਾਡੇ ਵਾਸਤੇ ਜੇਲ੍ਹਾਂ, ਕੇਸ, ਜੇਲ੍ਹਾਂ ਦੀ ਕਾਲ ਕੋਈ ਨਵੀਂ ਗੱਲ ਨਹੀਂ ਗੀ। ਅਸੀਂ ਤਾਂ ਜੰਮੇ ਹੀ ਜੇਲ੍ਹਾਂ ਤੇ ਜਵਾਨ ਜੇਲ੍ਹਾਂ 'ਚ ਹੋਏ ਹਾਂ, ਪਰ ਹਰ ਜ਼ੁਲਮ ਦੇ ਖਿਲਾਫ ਲੜਾਈ ਲੜਾਂਗੇ, ਨਾ ਧੱਕਾ ਕੀਤਾ ਨਾ ਧੱਕਾ ਕਰਨਾਂਗੇ। ਇਹ ਬੇਨਤੀ ਲੈ ਕੇ ਐਸਪੀ ਹਨੂਮਾਨਗੜ੍ਹ ਅੱਗੇ ਪੇਸ਼ ਹੋਏ ਹਾਂ। ਸਾਨੂੰ ਆਸ ਨਹੀਂ, ਦ੍ਰਿੜ ਵਿਸ਼ਵਾਸ ਹੈ ਵੀ ਸਾਡੀ ਸੁਣਵਾਈ ਕਰਨਗੇ, ਨਹੀਂ ਕਰਨਗੇ ਉਹੀ ਘੋੜੇ ਉਹੀ ਮੈਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਜਸਥਾਨ ਦੀ ਸਾਰੀ ਸਿੱਖ ਜਥੇਬੰਦੀਆਂ ਐਸਪੀ ਹਨੂਮਾਨਗੜ੍ਹ ਕੋਲ ਪਹੁੰਚੀਆਂ। ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਵਾਰ-ਵਾਰ ਸਿੱਖ ਜਥੇਬੰਦੀਆਂ ਦੇ ਜਿਹੜੇ ਆਗੂ ਹੈ, ਉਹਨਾਂ ਨੂੰ ਝੂਠੇ ਕੇਸਾਂ ਫਸਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਤਾਂ ਕਿ ਜਿਹੜੇ ਆਗੂ ਹੈ ਇਹ ਸਰਕਾਰ ਦੀ ਬਦਨੀਤੀਆਂ ਦੇ ਖਿਲਾਫ ਤੇ ਫਿਰਕਾ ਪ੍ਰਸਤ ਤਾਕਤਾਂ ਦੇ ਖਿਲਾਫ ਨਾ ਬੋਲ ਸਕਣ। ਪਹਿਲਾਂ ਮੇਰੇ ਤੇ ਕੇਸ ਪਾਏ ਇਹਨਾਂ ਨੇ, ਮੁੜ ਕੇ ਬਾਬਾ ਗਗਨਦੀਪ ਸਿੰਘ ਤੇ, ਫਿਰ ਬਾਬਾ ਹਰਪ੍ਰੀਤ ਸਿੰਘ ਧੋਲੀਪਾਲ ਤੇ, ਹੁਣ ਵੀ nirmal singh kharlian ਤੇ। nirmal singh kharlian ਉਹ ਸ਼ਖਸੀਅਤ ਹੈ ਜਦੋਂ surajmuni sadh ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ 'ਚ ਸੂਏ ਮਾਰ ਕੇ ਬੇਅਦਬੀ ਕੀਤੀ ਸੀਗੀ, ਉਸ ਦੁਸ਼ਟ ਨੂੰ ਉਹਦੇ ਡੇਰੇ ਵੱਢ ਕੇ ਸੋਧਿਆ ਸੀਗਾ ਤੇ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਹੈ। ਹੁਣ ਜਿਹੜੇ ਏਜੰਸੀਆਂ ਦੀ ਸ਼ਹਿ ਤੇ ਪੁਲਿਸ ਨਿਸ਼ਾਨਾ ਬਣਾ ਰਹੀ ਹੈ nirmal singh kharlian ਨੂੰ। ਇੱਕ ਜ਼ਮੀਨ ਦਾ ਵਿਵਾਦ ਹੈ, ਕੋਰਟ ਦੇ ਆਦੇਸ਼ ਜਿਹੜੇ nirmal singh kharlian ਕੋਲ ਹੈ। ਕੋਰਟ ਦੇ ਆਦੇਸ਼ ਤੋਂ ਉੱਪਰ ਜਾ ਕੇ ਇੱਕ ਫਰਜ਼ੀ ਐਸਸੀ ਐਸਟੀ ਐਕਟ ਦਾ ਕੇਸ ਬਣਾਇਆ ਗਿਆ ਤੇ ਪੁਲਿਸ ਨੇ ਪੈਸੇ ਖਾ ਕੇ ਉਸ ਕੇਸ 'ਚ ਨਿਰਮਲ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਉਹਦੀ ਲੋਕੇਸ਼ਨ ਉੱਥੋਂ ਦੀ ਦੋ ਸੌ ਕਿਲੋਮੀਟਰ ਦੂਰ ਸੀਗੀ। ਤੇ ਪੁਲਿਸ ਅਧਿਕਾਰੀ ਦੀ ਸ਼ਬਦਾਵਲੀ ਬੜੀ ਨਿੰਦਣਯੋਗ ਹੈ, ਸਿੱਖਾਂ ਪ੍ਰਤੀ ਬੜੀ ਉਹ ਭੱਦੀ ਭਾਸ਼ਾ ਵਰਤ ਰਹੀ ਹੈ। ਅੱਜ ਅਸੀਂ ਆ ਕੇ ਐਸਪੀ ਨੂੰ ਦੱਸਤਾ ਵੀ ਸਾਨੂੰ ਸਾਰਾ ਮਨਜ਼ੂਰ ਹੈ, ਜੇ ਕਿਸੇ ਅਧਿਕਾਰੀ ਨੇ ਸਿੱਖਾਂ ਪ੍ਰਤੀ ਭੱਦੀ ਭਾਸ਼ਾ ਵਰਤੀ ਉਹਦੇ ਨਤੀਜੇ ਮਾੜੇ ਨਿਕਲਣਗੇ। ਸਾਨੂੰ ਮੁੜ ਕੇ ਸੜਕਾਂ ਤੇ ਆਉਣਾ ਪਿਆ, ਅਸੀਂ ਆਵਾਂਗੇ, ਪਰ ਅਸੀਂ ਕਿਸੇ ਸਿੱਖ ਦਾ ਨੁਕਸਾਨ ਨਹੀਂ ਹੋਣ ਦਾਂਗੇ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਹਰ ਧਰਮ ਦਾ ਜਿੱਥੇ ਜ਼ੁਲਮ ਹੋਵੇ, ਕਿਸੇ ਧਰਮ ਦਾ ਹੋਵੇ, ਉਹਦਾ ਸਾਥ ਦਈਏ, ਪਰ ਉਹਦੇ ਬਾਵਜੂਦ ਜੇ ਸਿੱਖਾਂ ਨੂੰ ਹੀ ਨਿਸ਼ਾਨਾ ਬਣਾਉਣ, ਸਿੱਖਾਂ ਵਿੱਚੋਂ ਹੀ ਉਹ ਸਿਰਕੱਢ ਆਗੂ ਜਿਨ੍ਹਾਂ ਨੇ ਹਮੇਸ਼ਾ ਕੌਮ ਦੀ ਗੱਲ ਕੀਤੀ ਹੈ, ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਨਤੀਜੇ ਮਾੜੇ ਨਿਕਲਣਗੇ। ਅੱਜ ਅਸੀਂ ਬੇਨਤੀ ਕੀਤੀ ਐਸਪੀ ਸਾਹਿਬ ਨੂੰ ਵੀ ਡੀਐਸਪੀ ਜਾਂਚ ਲੈ ਕੇ ਕਿਸੇ ਮਰਜ਼ੀ ਇਮਾਨਦਾਰ ਅਧਿਕਾਰੀ ਦੀ ਜਾਂਚ ਕਰਾਈ ਜਾਵੇ। ਜੇ ਧੱਕਾ ਕੀਤਾ, ਜੇ ਝੂਠਾ ਕੇਸ ਪਾ ਗ੍ਰਿਫਤਾਰੀ ਕੀਤੀ, ਫਿਰ ਜੋ ਵੀ ਨਤੀਜਾ ਹੋਊਗਾ ਉਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਭੁਗਤਣਾ ਪਊਗਾ। ਸਾਡੇ ਵਾਸਤੇ ਜੇਲ੍ਹਾਂ, ਕੇਸ, ਜੇਲ੍ਹਾਂ ਦੀ ਕਾਲ ਕੋਈ ਨਵੀਂ ਗੱਲ ਨਹੀਂ ਗੀ। ਅਸੀਂ ਤਾਂ ਜੰਮੇ ਹੀ ਜੇਲ੍ਹਾਂ ਤੇ ਜਵਾਨ ਜੇਲ੍ਹਾਂ 'ਚ ਹੋਏ ਹਾਂ, ਪਰ ਹਰ ਜ਼ੁਲਮ ਦੇ ਖਿਲਾਫ ਲੜਾਈ ਲੜਾਂਗੇ। ਨਾ ਧੱਕਾ ਕੀਤਾ, ਨਾ ਧੱਕਾ ਕਰ ਦਾਂਗੇ। ਇਹ ਬੇਨਤੀ ਲੈ ਕੇ ਐਸਪੀ ਹਨੂੰਮਾਨਗੜ੍ਹ ਅੱਗੇ ਪੇਸ਼ ਹੋਏ ਹਾਂ। ਸਾਨੂੰ ਆਸ ਨਹੀਂ, ਦ੍ਰਿੜ ਵਿਸ਼ਵਾਸ ਹੈ ਵੀ ਸਾਡੀ ਸੁਣਵਾਈ ਕਰਨਗੇ, ਨਹੀਂ ਕਰਨਗੇ ਉਹੀ ਘੋੜੇ ਉਹੀ ਮੈਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।